ਜੀ, ਇਹ ਆਪਾਂ ਲਏ ਨੇ ਤਿੰਨ ਕੇਲੇ ਤੇ ਇਹਨਾਂ ਨੂੰ ਆਪਾਂ ਇਹਨਾਂ ਦੇ ਆਹ ਡੰਡਲ ਤੋੜ ਕੇ ਤੇ ਇਹਨਾਂ ਨੂੰ ਇਹਨਾਂ ਦੇ ਪੀਸ ਕੱਟ ਲਾਂਗੇ ਤੇ ਪੀਸ ਕੱਟ ਕੇ ਤੇ ਆਪਾਂ ਤਿਆਰ ਕਰਦੇ ਹਾਂ ਬਨਾਨਾ ਸ਼ੇਕ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਬਣਾਇਆ ਇਹ ਬਨਾਨਾ ਸ਼ੇਕ। ਤੇ ਇਹ ਬੱਚਿਆਂ ਲਈ ਬਹੁਤ ਹੀ ਹੈਲਦੀ, ਪਤਲੇ ਬੱਚਿਆਂ ਲਈ ਖਾਸ ਕਰਕੇ, ਜਿਨ੍ਹਾਂ ਬੱਚਿਆਂ ਦੀ ਸਿਹਤ ਨਹੀਂ ਬਣਦੀ, ਉਹਨਾਂ ਬੱਚਿਆਂ ਨੂੰ ਇਹ ਬਹੁਤ ਹੀ ਜ਼ਿਆਦਾ ਵਧੀਆ ਆ ਤੇ ਬੱਚਿਆਂ ਨੂੰ ਆਪਾਂ ਹਫ਼ਤੇ 'ਚ ਇੱਕ ਦੋ ਵਾਰੀ ਜ਼ਰੂਰ ਬਣਾ ਕੇ ਦੇਣਾ ਚਾਹੀਦਾ। ਤੇ ਮੈਂ ਬੱਚਿਆਂ ਨੂੰ ਬਣਾ ਕੇ ਦੇਣ ਲੱਗੀ ਆ ਇਹ ਬਨਾਨਾ ਮਿਲਕ ਸ਼ੇਕ। ਤੇ ਚਲੋ ਜੀ, ਆਪਾਂ ਕਰਦੇ ਹਾਂ ਤਿਆਰੀ। ਇਹ ਆਪਾਂ ਸਾਰਾ ਕੁਛ ਕਰ ਲਿਆ ਤਿਆਰ, ਕੇਲੇ ਵੀ ਕੱਟ ਲਏ ਨੇ ਤੇ ਇੱਧਰ ਆਪਣੇ ਕੋਲ ਬਦਾਮ ਨੇ ਥੋੜ੍ਹੇ ਜਿਹੇ ਤੇ ਆਹ ਖਜੂਰਾਂ ਜੇ ਆਪਣੇ ਕੋਲ ਪਈਆਂ ਹੋਣ ਤੇ ਆਪਾਂ ਇਹਨਾਂ ਨੂੰ ਵੀ ਵਰਤ ਸਕਦੇ ਹਾਂ। ਤੇ ਆਹ ਥੋੜ੍ਹੀ ਜਿਹੀ ਲਈ ਆਪਾਂ ਚੀਨੀ, ਵੈਸੇ ਚੀਨੀ ਆਪਾਂ ਨਾ ਵੀ ਪਾਈਏ ਤੇ ਸਰ ਜਾਂਦਾ ਵੀ ਜਿਵੇਂ ਕੇਲੇ ਵੀ ਮਿੱਠੇ ਹੁੰਦੇ ਆ ਤੇ ਖਜੂਰ ਵੀ ਮਿੱਠੀ ਹੁੰਦੀ ਆ, ਤੇ ਪਰ ਐਵੇਂ ਨਾ ਮਾਤਰ ਜਿਹੀ ਲਈ ਇੱਕ ਚਮਚ। ਤੇ ਵੈਸੇ ਇਹਦੇ ਵਿੱਚ ਧਾਗੇ ਵਾਲੀ ਮਿਸ਼ਰੀ ਪਾਈ ਜਾਵੇ ਤੇ ਬਹੁਤ ਜ਼ਿਆਦਾ ਵਧੀਆ ਹੈ, ਤੇ ਪਰ ਉਹ ਜਿਵੇਂ ਬੱਚਿਆਂ ਵਾਲਾ ਘਰ ਹੈ, ਕੁੱਟ ਕੇ ਮੈਂ ਰੱਖਦੀ ਹਾਂ ਬਣਾ ਕੇ ਮਿਸ਼ਰੀ ਨੂੰ ਤੇ ਉਹ ਫੇਰ ਖਤਮ ਹੋ ਜਾਂਦੀ ਹੈ ਜਲਦੀ। ਤੇ ਹੁਣ ਆਪਣੇ ਕੋਲ ਖਤਮ ਹੋਈ ਪਈ ਸੀ ਤੇ ਆਹ ਹੁਣ ਆਪਾਂ ਲੱਗੇ ਹਾਂ ਬਣਾਉਣ ਤੇ ਬਣਾ ਕੇ ਤੇ ਆਪਾਂ ਬੱਚਿਆਂ ਨੂੰ ਕਰ ਦਿੰਦੇ ਹਾਂ ਸਰਵ। ਤੇ ਇਹ ਆਪਾਂ ਬਣਾ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਜਾਰ 'ਚ ਪਾ ਕੇ ਤੇ ਆਪਾਂ ਮਿਕਸੀ ਵਿੱਚ ਇਹਨੂੰ ਬਣਾ ਦਿੰਦੇ ਹਾਂ। ਜਾਰ ਵਿੱਚ ਪਾ ਦਿੱਤਾ ਤੇ ਹੁਣ ਆਪਾਂ ਪਾ ਲੈਂਦੇ ਹਾਂ ਦੁੱਧ। ਤੇ ਇਹ ਆਪਾਂ ਪਾਵਾਂਗੇ ਦੋ ਕੱਪ ਦੁੱਧ। ਤੇ ਇਹ ਆਪਾਂ ਪਾ ਦਿੱਤਾ ਦੋ ਕੱਪ ਦੁੱਧ ਇਹਦੇ ਵਿੱਚ। ਆਪਾਂ ਪਾ ਦੇਵਾਂਗੇ ਦੋ ਕੱਪ ਦੁੱਧ ਤੇ ਇਹਦੇ ਨਾਲ ਬੱਚਿਆਂ ਦਾ ਘੰਟਾ ਦੋ ਘੰਟੇ ਨਿਕਲ ਜਾਣਗੇ ਤੇ ਫਿਰ ਉਸ ਤੋਂ ਬਾਅਦ ਬੱਚੇ ਰੋਟੀ ਖਾ ਲੈਣਗੇ ਤੇ ਇਹ ਬਣ ਜਾਏਗਾ ਬਹੁਤ ਹੀ ਵਧੀਆ। ਦੋ ਕੱਪ ਆਪਾਂ ਪਾ ਦਿੱਤਾ ਬੱਚਿਆਂ ਵਾਸਤੇ ਵਿੱਚ ਦੁੱਧ। ਤੇ ਪਹਿਲਾਂ ਦੱਸਿਆ ਹੀ ਹੈ ਤੁਹਾਨੂੰ ਵੀ ਬਨਾਨਾ ਸ਼ੇਕ ਬਣਾਉਣਾ ਹੈ ਤੇ ਉਹ ਲੱਗੇ ਆਪਾਂ ਬਣਾਉਣ। ਦੇਖੋ, ਇਹ ਹੋ ਗਿਆ ਤਿਆਰ ਤੇ ਹੁਣ ਆਪਾਂ ਇੱਧਰ ਇਹਨੂੰ ਕੱਪ ਦੇ ਵਿੱਚ ਸਰਵ ਕਰ ਦਿਆਂਗੇ। ਤੇ ਇਹ ਬੱਚੇ ਪੀ ਲੈਣਗੇ ਤੇ ਦੋ ਘੰਟੇ ਨਿਕਲ ਜਾਣਗੇ ਉਹਨਾਂ ਦੇ। ਤੇ ਫਿਰ ਉਸ ਤੋਂ ਬਾਅਦ ਹੁਣ ਆਪਾਂ ਇਹਨਾਂ ਵਿੱਚ ਬਦਾਮ ਬਹੁਤ ਪਾ ਦਿੱਤੇ ਸੀ, ਇਸ ਲਈ ਆਪਾਂ ਨੂੰ ਉੱਪਰੋਂ ਬਦਾਮ ਪਾਉਣ ਦੀ ਜ਼ਰੂਰਤ ਨਹੀਂ। ਤੇ ਇਹ ਹੁਣ ਆਪਾਂ ਬੱਚਿਆਂ ਨੂੰ ਫੜਾ ਦਿੰਨੇ ਆ। ਸਿੰਮੂ ਓਏ, ਆ ਬੇਟੇ, ਲੈ ਲਓ। ਦੇ ਗਏ ਨੇ ਨੌਵੀਂ ਕਲਾਸ ਦੇ ਪੇਪਰ ਤੇ ਉੱਪਰ ਬੈਠਾ ਪੜ੍ਹ ਰਿਹਾ ਤੇ ਕਹਿੰਦਾ, ਦਾਦੀ, ਮੈਨੂੰ ਜਲਦੀ ਜਲਦੀ ਕੋਈ ਚੀਜ਼ ਬਣਾ ਕੇ ਦੇ ਦਿਓ। ਤੇ ਹੁਣ ਆਪਾਂ ਉਹਨੂੰ ਦੇ ਦਿੰਨੇ ਆ ਤੇ ਬਸ ਉਹ ਹੋ ਜਾਏਗਾ ਖੁਸ਼। ਆ ਲੈ ਲੈ ਬੇਟੇ ਬਨਾਨਾ ਸ਼ੇਕ। ਆਪਾਂ ਫੜੋ।